ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਮੀਂਹ ਪੈ ਕੇ ਹਟਿਆ ਹੁਣੇ, ਤਰੀਕ ਅੱਜ ਹੋ ਗਈ 21, ਤੇ ਮੀਂਹ ਮੂੰਹ ਪੈ ਕੇ ਹਟਿਆ। ਤੇ ਬਾਕੀ ਆਪਾਂ 88 22 ਚ ਤਾਂ ਸੁਕਾ ਤਾ ਸੀ ਪਾਣੀ, ਤੇ ਹੁਣ ਤਾਂ ਕੱਲ੍ਹ ਦਾ ਪਾਇਆ ਨਹੀਂ ਹੈਗਾ। ਅੱਜ ਵੀ ਬੱਤੀ ਆਈ ਨਹੀਂ, ਫਿਰ ਦੂਜਾ ਅੱਜ ਵੀ ਨਹੀਂ ਪਾਉਣਾ ਸੀ ਪਾਣੀ। ਤੇ ਹੁਣ ਇਹਨੂੰ ਸੁਕਾਵਾਂਗੇ, ਦੋ ਧੁੱਪਾਂ ਲਵਾਵਾਂਗੇ ਹੁਣ, ਕਿਉਂਕਿ ਗਾਲਾ ਜਿਹਾ ਪੈਂਦਾ ਜਾਂਦਾ ਥੱਲਿਓਂ, ਫੇਰ ਜੜ੍ਹ ਕਮਜ਼ੋਰ ਹੋ ਜਾਂਦੀ ਆ। ਤਾਂ ਕਰਕੇ ਹੁਣ ਸੁਕਾ ਤਾ ਤੇ ਹਜੇ 110 ਚ ਰੱਖਾਂਗੇ ਬਾਅਦ ਦਾ ਹੀ ਥੋੜ੍ਹਾ। ਤੇ ਆਹ ਤਾਂ ਹੁਣ ਥੱਲਾ ਐਨ ਟਕਾਇਆ ਹੀ ਇਹਨੇ, ਤਾਂ ਕਰਕੇ ਫੇਰ ਚ ਸੁਕਾ ਤਾ ਸੀ। ਤੇ 2-3 ਘੰਟੇ ਮੋਟਰ ਚਲਾ ਕੇ ਕੱਲ੍ਹ ਵੀ ਬੰਦ ਕਰਤੀ ਸੀ। ਤੇ ਦੂਈ ਮੋਟਰ ਤੇ ਵੀ 110 ਟਾਈਮ ਦਾ ਲੱਗਾ, ਉੱਥੇ ਵੀ ਸੁਕਾ ਤਾ ਸੀ ਪਾਣੀ। ਤੇ ਬਾ ਖੂਹ ਤੇ ਹੀ ਆ, ਤਿੰਨ ਚਾਰ ਖੇਤ ਆ, ਇਹਨਾਂ ਨੂੰ ਲਾਇਆ ਹੁਣ ਲਾਈਦਾ। ਤੇ 88 22 ਤਾਂ ਲੰਮੇ ਲੰਮੇ ਸਭ ਸੁਕਾ ਤਾ। ਤੇ ਐਤਕੀਂ ਚੈੱਕ ਕਰੋ ਮਿੱਤਰੋ, ਵੱਟਾਂ ਤੇ ਘਾਹ ਜਮਾਂ ਨਹੀਂ, ਜਮਾਂ ਨਹੀਂ ਘਾਹ ਹੋਇਆ, ਸਾਫ ਸੁਥਰੀਆਂ ਪਈਆਂ। ਤੇ ਬਾਕੀ ਹੁਣ ਆਹ ਨਹੀਂ ਪਤਾ ਲੱਗਦਾ, ਜਿੱਦਾਂ ਆਹ ਬੂਟੇ ਛੋਟੇ ਰਹਿ ਗਏ ਵਿੱਚ, ਇਹ ਨਹੀਂ ਤਾਂ ਪਤਾ ਇਹ ਬਾਅਦ ਚ ਵੀ ਲੱਗੇ ਆ ਥੋੜ੍ਹਾ ਜਿੱਦਾਂ। ਤੇ ਵਿੱਚ ਬਿਮਾਰੀ ਦਾ ਚੱਲਦਾ ਨਾ ਰੌਲਾ, 131 ਬੀਜ ਨੂੰ ਬਹੁਤ ਬਿਮਾਰੀ ਆ, ਵੀਡੀਓ ਵੇਖੀਆਂ ਹੋਣੀਆਂ ਤੁਸੀਂ। ਤੇ ਇਹ ਨਹੀਂ ਪਤਾ ਇਹਨੂੰ ਖਾਦ ਖੂਦ ਦਾ ਆ ਕਿ ਦੂਜਾ ਬੰਨੇ ਬੰਨੇ ਉੱਦਾਂ ਆ ਮਾੜਾ ਮੋਟਾ, ਹੁਣ ਪਤਾ ਨਹੀਂ ਲੱਗਦਾ ਹੈਗਾ। ਤੇ ਹੁਣ ਪਤਾ ਲੱਗੂਗਾ ਇਹ ਨਾ ਇਹਨੂੰ ਮੁੰਜਰ ਮਾਂਜਰ ਜੇ ਪਈ ਤਾਂ। ਇਹਦਾ ਵਿੱਚ ਛੋਟਾ ਦੇਖੋ, ਬਾਅਦ ਵੀ ਵਿੱਚ ਲੱਗੇ ਆ ਵਿੱਚ ਰੱਖੇ, ਤੇ ਉੱਦਾਂ ਇਹ ਛੋਟੇ ਰਹਿ ਗਏ। ਦੇਖੋ ਉਹਨਾਂ ਨੂੰ ਹਾਈਟ 'ਚ ਕਿੰਨਾ ਫਰਕ ਆ। ਤੇ ਹੁਣ ਇਹ ਬਾਅਦ 'ਚ ਹੀ ਪਤਾ ਲੱਗੂਗਾ। ਬਾਕੀ 110 ਪੀਲਾ ਜਿਹਾ ਪਈ ਜਾਂਦਾ ਆ, ਇਹਨੂੰ ਤਿੰਨ ਖਾਦ ਪਏ ਜਿੱਦਾਂ, ਤਿੰਨ ਪੂਰੇ ਕਰਤੇ ਸੀਗੇ। ਤੇ ਇਹਨੂੰ 110 ਨੂੰ ਪੈ ਗਏ ਚਾਰ, ਚਾਰ ਬੋਰੇ ਇਹਨੂੰ ਡਿੱਗ ਚੁੱਕੇ ਆ ਇਸ ਟਾਈਮ। ਸੁਪਰ ਦਾ ਵਿੱਚ ਪਾ ਕੇ ਤਿੰਨ ਯੂਰੀਏ, ਨਹੀਂ ਸੁਪਰ ਦਾ ਅੱਡ, ਸੁਪਰ ਦਾ ਪੰਜਵਾਂ ਬੋਰਾ, ਤੇ ਚਾਰ ਪੈ ਗਏ ਉੱਦਾਂ ਯੂਰੀਏ ਨੂੰ। ਤੇ ਇਹਨੂੰ ਪਿਆ ਇੱਕ ਸੁਪਰ ਦਾ ਤੇ ਤਿੰਨ ਯੂਰੀਏ। ਇਹ ਤਾਂ ਐਨ ਥੱਲਾ ਟਕਾ ਗਿਆ, ਹੁਣ ਥੱਲੇ ਦੀਂਹਦਾ ਨਹੀਂ ਹੈਗਾ ਜਿੱਦਾਂ। ਤੇ ਇਹ ਹਜੇ ਪਾਣੀ ਦੀਂਹਦਾ ਆ, ਇਹਨਾਂ 'ਚ ਰੱਖਾਂਗੇ ਥੋੜ੍ਹਾ ਟਾਈਮ। ਬਾਕੀ ਮਿੱਤਰੋ ਮੌਸਮ ਕਰ ਲਓ ਚੈੱਕ, ਬੱਦਲ ਬੁੱਦਲ ਹੋਏ ਆ ਐਨ, ਤੇ ਮੌਸਮ ਐਨ ਠੰਡਾ ਆ, ਹਵਾ ਵਧੀਆ ਵਗਦੀ ਠੰਡੀ। ਆੜਾ ਊੜਾ ਤੇ ਐਨ ਦਵਾਈ ਮਾਰੀ ਆ, ਹੁਣ ਫੇਰ ਘਾਹ ਫੁੱਟ ਪਿਆ ਆ। ਤੇ ਦਵਾਈ ਮਾਰੀ ਆ ਇੱਕ ਵਾਰੀ। ਆੜਾਂ ਦੇਖ ਲਓ ਕਿੰਨਾ ਥਾਂ ਆਪਣਾ ਖਰਾਬ ਹੁੰਦਾ, ਗਾਂਹ ਦੇਖਦੇ ਮਿੱਟੀ ਚੁਕਾਵਾਂਗੇ ਆਪਣੇ। ਚਾਰ ਖੇਤਾਂ ਦੀ ਆੜ ਆ ਲੰਮੀ, ਉਹ ਚੱਲ ਜਾਂਦੀ ਸਾਹਮਣੇ ਖੂਹ ਦੇ ਨਾਲ, ਉਹ ਖੂਹ ਜਿਹੜਾ ਦੀਂਹਦਾ, ਤੇ ਉੱਥੇ ਦੀ ਚੱਲ ਜਾਂਦੀ ਐ। ਚਾਰ ਖੇਤਾਂ ਦੀ ਲੰਬਾਈ ਆਪਣੇ ਐ ਨੂੰ। ਤੇ ਕਿੰਨੇ ਦੇਖ ਲਓ ਜਾਲੇ ਖਰਾਬ ਹੁੰਦੇ ਆ, ਇੱਥੇ ਕਿੰਨਾ ਲੱਗਣਾ ਸੀ ਝੋਨਾ, ਤਿੰਨ ਤਿੰਨ ਬੂਟੇ ਐਵੇਂ ਲੱਗ ਜਾਣੇ ਸੀ।
ਉਹ ਚੱਲਦੀ ਲੰਮਿਆਂ ਦੀ ਆਪਣੀ। ਚਲੋ ਮਿੱਟੀ ਚਕਾਵਾਂਗੇ, ਖੱਤੇ ਆਪਣੇ ਉੱਚੇ ਆ ਤਾਂ ਕਰਕੇ, ਤੇ ਇਹ ਸੈਟਿੰਗ ਆਉਣੀ ਐ ਇਹਨਾਂ ਦੀ। ਬਾਕੀ ਐਨ ਝੋਨਾ ਜਾੜਾ ਵਧੀਆ ਮਾਰ ਗਿਆ ਇਹ। ਮੌਸਮ ਬਹੁਤ ਵਧੀਆ ਅੱਜ, ਐਨ ਹਵਾ ਵਗਦੀ, ਮੀਂਹ ਦਾ ਛਰਾਟਾ ਲੱਗ ਗਿਆ ਆ। ਤੇ ਬੱਤੀ 2 ਵਜੇ ਆਉਣੀ ਸੀ, ਫਾਲਟ ਪਿਆ ਆ ਹੁਣ, ਤੇ ਅਜੇ ਆਈ ਨਹੀਂ ਹੈਗੀ। ਬਾਕੀ ਮਿੱਤਰੋ, 110 ਪਹਿਲਾਂ ਪੀਲਾ ਜਿਹਾ ਰਹਿੰਦਾ ਆ, ਬਾਅਦ ਚ ਤੁਰਦਾ ਆ ਥੋੜ੍ਹਾ ਜਿੱਦਾਂ ਹਜੇ 10, 20 ਕੁ 15 ਦਿਨਾਂ ਤਾਈਂ। ਫੇਰ ਇਹਨੇ ਦਿਖਾਉਣਾ, ਜਿਹੜਾ ਖਾਦ ਖੂਦ ਪਾਇਆ ਫੇਰ ਲੱਗਦਾ ਇਹਨੂੰ। ਪਹਿਲਾਂ ਅੱਗੇ ਵੀ ਦੇਖਿਆ ਨਾ, ਥੋੜ੍ਹਾ ਪੀਲਾ ਪੀਲਾ ਜਿਹਾ ਰਹਿੰਦਾ ਆ, ਪੱਕੜ ਜਿਹੀ ਪਨੀਰੀ, ਤੇ ਬਾਅਦ ਚ ਪਤਾ ਲੱਗਦਾ ਇਹਦਾ ਹੁਣ। ਤੇ ਬਾਕੀ ਵੱਟਾਂ ਕਿਸੇ ਤੇ ਨਹੀਂ ਘਾਹ ਘੂ ਹੋਇਆ, ਇਹ ਦੇਖ ਲਓ, ਸਾਫ ਸੁਥਰੀਆਂ ਪਈਆਂ ਵੱਟਾਂ। ਐਤਕੀਂ ਚੱਲਦੀਆਂ ਉੱਤੋਂ ਦੀ ਰਹੀਆਂ, ਪਹਿਲਾਂ ਤਿੰਨ ਚਾਰ ਮੀਂਹ ਪਏ ਆ, ਤਾਂ ਕਰਕੇ ਘਾਹ ਨਹੀਂ ਹੋਇਆ ਫੇਰ। 88 ਬਾਈ ਕਰ ਲਓ ਚੈੱਕ, ਐਨ ਜਮਾਂ ਕੱਚੇ ਆ ਪੱਤੇ ਦੇਖੋ। ਤੇ ਆਹ 10 ਜਿਹੜਾ ਇਹ ਪੱਕੜ ਜਿਹੀ ਆ ਪਨੀਰੀ। ਜ਼ਿਆਦਾ ਯੂਰੀਆ ਨਾਲ ਦੇਖੋ ਫਲੈਟ ਵੀ ਆਈ ਆ, ਪੱਤਾ ਲਪੇਟਿਆ ਹੈ। ਪੱਤਾ ਲਪੇਟ ਦੀ ਵੀ ਸ਼ਿਕਾਇਤ, ਜਦੋਂ ਆਪਾਂ ਯੂਰੀਆ ਜਿੱਦਾਂ ਜ਼ਿਆਦਾ ਪਾ ਦਈਦਾ, ਜ਼ਿਆਦਾ ਡਿੱਗ ਪੈਂਦਾ ਮੋੜਾ ਮਾਰਦੇ ਨਾ, ਫੇਰ ਦੀਂਹਦਾ। ਤਿਲਕਣ ਬਹੁਤ ਹੋਈ ਆ, ਮੀਂਹ ਪੈ ਕੇ ਹਟਿਆ, ਮੈਂ ਤਾਂ ਪਾਣੀ ਦੇਖਣ ਆਇਆ, ਮੈਂ ਕਿਹਾ ਲੋੜ ਆ ਕਿ ਨਹੀਂ ਪਾਉਣ ਦੀ। ਤੇ ਆਹ ਬਾਅਦ ਚ ਲੱਗਾ ਹੀ ਦੇਖ ਲਓ, ਨਾਲ ਹੀ ਰਲ ਚੱਲਿਆ। ਇਹਨੂੰ ਕਮ ਸੇ ਕਮ 10 ਦਿਨਾਂ ਦਾ ਫਰਕ ਹੋਣਾ ਇਹਦਾ। ਤੇ ਬਾਕੀ ਕਮਾਦੀ ਕਰ ਲਓ ਚੈੱਕ। ਕਮਾਦੀ ਦੀ ਗਾਂਹ ਆਪਾਂ ਸਾਰੀ ਆ ਖੱਤੀ ਕਰ ਦੇਣੀ ਆ ਤੇ ਬੀ ਬਣ ਜੂਗਾ ਗਾਂਹ, ਫੇਰ ਜ਼ਿਆਦਾ ਬੰਦਾ ਬੀਜ ਬੂਜ ਦਿੰਦਾ। ਬਾਕੀ ਮੌਸਮ ਬਹੁਤ ਸੋਹਣਾ ਆ। ਆਹ ਮੱਕੀ ਖੜ੍ਹੀ ਆ ਇੱਧਰ, ਇਹ ਲਾਪੇ ਸਿੱਟਣ ਬੰਦਾ ਹੁਣ ਮੰਡੀ ਜਾਂਦਾ। ਮੱਕੀ ਦਾ ਰੇਟ ਪਤਾ ਨਹੀਂ 320 ਕੁ ਰੁਪਏ ਆ ਸ਼ਾਇਦ। ਤੇ ਹੁਣ ਮੀਂਹ ਮੂੰਹ ਪੈਣ ਲੱਗ ਪਏ ਆ, ਤਾਂ ਕਰਕੇ ਔਖਾ ਹੁੰਦਾ ਫੇਰ ਚੱਕਣੀ ਟਰਾਲੀ, ਖੱਤੇ ਚੋਂ ਟਰੈਕਟਰ ਕੱਢਦਾ ਨਹੀਂ। ਅੱਜ ਵੀ ਪੈ ਗਿਆ, ਪਰਸੋਂ ਵੀ ਪੈ ਗਿਆ ਸੀ, ਛਰਾਟੇ ਜਿਹੇ ਪੈਂਦੇ ਰਹਿੰਦੇ ਆ, ਇੰਨੇ ਨਾਲ ਠੰਡਾ ਰਹਿੰਦਾ ਉੱਦਾਂ। ਹਾਂਜੀ ਮਿੱਤਰੋ, ਦਾ ਦਿਨ ਹੈਗਾ ਮਿੱਤਰੋ ਅੱਜ ਉਦੋਂ ਅਗਲਾ, ਅੱਜ ਤਰੀਕ ਹੋ ਗਈ 22। ਤੇ ਕੱਲ੍ਹ ਵੀ ਥੋੜ੍ਹਾ ਜਿਹਾ ਮੀਂਹ ਪੈ ਗਿਆ ਸੀ ਤੇ ਅੱਜ ਐਨ ਫੇਰ ਵੱਟਾਂ ਤੋੜ ਮੀਂਹ ਪੈ ਗਿਆ, ਜਮਾਂ ਖਾਲੀ ਸੀ ਕਿਆਰਾ, ਐਨ ਸੁੱਕਾ ਵੀ ਐਨ ਪਾਣੀ ਸੁਕਾ ਤਾ 88 22 ਚ। ਆਹ ਦੇਖ ਲਓ ਵੱਟ ਸਾਵੀਂ ਜਿਹੀ ਖੜ੍ਹੀ ਆ ਤੇ ਮੀਂਹ ਅੱਜ ਫੇਰ ਪੈ ਗਿਆ ਆ ਤੇ ਐਨ ਪੂਰਾ ਠੋਕ ਕੇ ਸਵੇਰੇ ਹਜੇ ਵੀ ਪੈਂਦਾ ਆ ਮਾੜਾ ਮਾੜਾ। ਬੱਦਲ ਹਜੇ ਵੀ ਬਹੁਤ ਆ, ਉਹ ਦੇਖੋ।
ਤੇ ਹੁਣ ਬੱਤੀ ਤਾਂ ਕੱਲ੍ਹ ਦੀ ਆਈ ਨਹੀਂ ਸੀਗੀ, ਫਾਲਟ ਪਿਆ ਸੀਗਾ ਪਿੱਛੋਂ, ਜਿੱਦਾਂ ਲਾਈਨ ਚੱਲਦੀ ਸੀ ਇੱਧਰ, ਅੱਧੀਆਂ ਕੁ ਮੋਟਰਾਂ ਖੜੀਆਂ ਸੀ, ਅੱਧੀਆਂ ਕੁ ਚੱਲਦੀਆਂ ਸੀਗੀਆਂ। ਤੇ ਬਾਕੀ ਝੋਨਾ ਹੁਣ ਅਸੀਂ ਤਾਂ ਸੁਕਾਇਆ ਸੀ ਪਾਣੀ, ਹੁਣ ਆਪੇ ਸੁੱਕੂਗਾ ਫੇਰ। ਤੇ ਆਹ ਪਨੀਰੀ ਵਾਲਾ ਜਿਹੜਾ ਐਂਡ ਤੇ ਕੀਤਾ ਸੀ ਕੱਦੂ ਸਾਰ ਨੂੰ, ਦੇਖ ਲਓ ਨਾਲ ਹੀ ਰਲ ਚੱਲਿਆ ਨਾ ਮਿੱਤਰੋ, ਕਿੰਨਾ ਕੁ ਫਰਕ ਆ। ਕਮ ਸੇ ਕਮ ਇਹਦਾ ਇਸ ਝੋਨੇ ਦਾ, ਇਹ ਪਨੀਰੀ ਵਾਲੇ ਦਾ 20 ਦਿਨਾਂ ਦਾ ਫਰਕ ਹੋਣਾ ਇਸ ਝੋਨੇ ਨੂੰ, ਨਾਲ ਹੀ ਰਲ ਚੱਲਿਆ ਇਹ। ਤੇ ਬਾਕੀ ਹੁਣ ਆਪਾਂ ਬਲੌਗ ਦਾ ਇੱਥੇ ਐਂਡ ਕਰਦੇ ਆਂ। ਤੇ ਬਲੌਗ ਹੋਣਾ ਛੋਟਾ ਜਿਹਾ ਹੀ ਐਵੇਂ। ਤੇ ਚਲੋ ਠੀਕ ਹੈ ਮਿੱਤਰੋ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ।